ਨਗਰ ਨਿਗਮ ਦੀਆਂ ਸਵੇਰ ਤੋਂ ਚੋਨਾ ਚਲਦੀਆਂ ਪਈਆਂ 7 ਵਜੇ ਤੋਂ ਲੈ ਕੇ ਸ਼ਾਮ 4 ਵਜੇ ਤੱਕ ਹੋਣਗੀਆਂ ਜਿੱਤੇ ਸਵੇਰ ਤੋਂ ਹੀ ਲੋਕ ਠੰਡ ਦੇ ਵਿੱਚ ਵੋਟਾਂ ਪਾ ਰਹੇ ਨੇ ਤੇ ਉੱਥੇ ਹੀ ਪਹਿਲੀ ਵਾਰ ਵੋਟ ਪਾਣ ਲਈ ਪਹੁੰਚੇ ਨੇ ਆਪਾਂ ਗੱਲਬਾਤ ਕਰਦੇ ਹਾਂ ਕੀ ਨਾਮ ਹੈ ਤੁਹਾਡਾ ਪ੍ਰਿਆ ਪ੍ਰਿਆ ਕਿੰਦਾ ਲੱਗ ਰਿਹਾ ਪਹਿਲੀ ਵਾਰ ਵੋਟ ਪਾਈ ਹੈ ਇਹ ਤਾਂ ਵੋਟ ਪਾਣ ਲਈ ਆਏ ਸੀ ਉਦੋਂ ਕੁਝ ਮਨ ਨੂੰ ਹੁੰਦਾ ਸੀ ਕਿੰਨੂੰ ਚੁਣੀਏ ਕਿੰਨੂੰ ਹਾਂ ਜੀ ਇੱਕ ਕਿਦੋਂ ਕੈਂਡੀਡੇਟ ਤੁਹਾਡੇ ਘਰਾਂ ਦੇ ਵਿੱਚ ਆਏ ਵੋਟ ਮੰਗਣ ਲਈ ਕਿਹੜੇ ਮੁੱਦੇ ਸੀ ਜਿਹੜੇ ਤੁਸੀਂ ਉਹਨਾਂ ਨੂੰ ਦੱਸੇ ਹੋਣਗੇ ਮੰਨ ਲਿਆ ਜੀ ਜੀ ਤਾਂ ਕਾ ਗੱਲੀਆਂ ਬਹੁਤ ਸਮਾਹ ਨੇ ਉਹਨਾਂ ਨੇ ਬਹੁਤ ਹਲਕੀ ਤੇ ਆ ਨੇ ਤੇ ਅਸੀਂ ਜਿੱਦੜੇ ਉਹਨਾਂ ਨਾਲ ਚਾਰੀ ਗੱਲਾਂ ਕਰਤਾ ਜੀ ਇਹ ਗੱਲ ਕਰੀਏ ਹੁਣ ਪਹਿਲੀ ਵਾਰ ਬੋਟ ਪਾਈ ਹੈ ਬਾਕੀ ਯੂਥ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਆ ਅੱਜ ਵੀ ਆਪਣੇ ਘਰਾਂ ਦੇ ਵਿੱਚ ਬੈਠੇ ਹੋਏ ਨੇ ਉਹ ਵੋਟ ਪਾਣ ਦੇਣੀਆਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਲੋਕਾਂ ਨੂੰ ਕਿ ਤੁਸੀਂ ਵੋਟ ਪਾਣੀ ਕਰੇ ਚੱਲ ਕੇ ਆਇਓ ਕਰ ਹਾਂ ਇਹ ਦੇਖਿਆ ਪ੍ਰਿਆ ਨੇ ਦੱਸਿਆ ਪਹਿਲੀ ਵਾਰ ਵੋਟ ਪਾਈ ਹੈ ਕਿੱਦਾਂ ਦਾ ਉਹਨਾਂ ਨੂੰ ਲੱਗਿਆ ਹੈ ਤਾਂ ਉਹਨਾਂ ਨੇ ਮੁਸ਼ਕਲਾਂ ਵੀ ਦੱਸੀਆਂ ਗਲੀ ਦੀਆਂ ਜੋ ਛੋਟੀਆਂ ਛੋਟੀਆਂ ਮੁਸ਼ਕਲਾਂ ਆ ਗਈਆਂ ਉਹਨਾਂ ਨੇ ਦੱਸੀਆਂ ਉਹ ਜੋ ਹੈ ਜਿਸ ਦੇ ਦੇਖਣਾ ਹੋਏਗਾ ਸ਼ਾਮ 7 ਵਜੇ ਜੋ ਹੈ 4 ਵਜੇ ਤੋਂ ਬਾਅਦ ਕਰਦੇ ਸਿੱਧੇ ਉਤੇ ਤਾਂ ਸਜਦਾ ਹੈ ਕੈਮਰਾਮੈਨ ਵਰਿੰਦਰ ਦੇ ਨਾਲ ਸੋਨਮਾਹਜਨ ਜਗਬਾਨੀ ਟੀਵੀ ਜਲੰਧ ਨਗਰ ਨਿਗਮ ਦੀਆਂ ਸਵੇਰ ਤੋਂ ਚੋਨਾ ਚਲਦੀਆਂ ਪਈਆਂ 7 ਵਜੇ ਤੋਂ ਲੈ ਕੇ ਸ਼ਾਮ 4 ਵਜੇ ਤੱਕ ਹੋਣਗੀਆਂ ਜਿੱਤੇ ਸਵੇਰ ਤੋਂ ਹੀ ਲੋਕ ਠੰਡ ਦੇ ਵਿੱਚ ਵੋਟਾਂ ਪਾ ਰਹੇ ਨੇ ਤੇ ਉੱਥੇ ਹੀ ਪਹਿਲੀ ਵਾਰ ਵੋਟ ਪਾਣ ਲਈ ਪਹੁੰਚੇ ਨੇ ਆਪਾਂ ਗੱਲਬਾਤ ਕਰਦੇ ਹਾਂ ਕੀ ਨਾਮ ਹੈ ਤੁਹਾਡਾ ਪ੍ਰੀਆ ਪ੍ਰੀਆ ਕਿੱਦਾਂ ਲੱਗ ਰਿਹਾ ਪਹਿਲੀ ਵਾਰ ਵੋਟ ਪਾਈ ਹੈ ਕਿਦੋਂ ਵੋਟ ਪਾਣ ਲਈ ਆਇਆ ਸੀ ਉਦੋਂ ਕੁਝ ਮਨ ਨੂੰ ਹੁੰਦਾ ਸੀ ਕਿੰਨੂੰ ਚੁਣੀਏ ਕਿੰਨੂੰ ਹਾਂ ਜੀ ਇੱਕ ਕਿਦੋਂ ਕੈਂਡੀਡੇਟ ਤੁਹਾਡੇ ਘਰਾਂ ਦੇ ਵਿੱਚ ਆਏ ਵੋਟ ਮੰਗਣ ਲਈ ਕਿਹੜੇ ਮੁੱਦੇ ਸੀ ਜਿਹੜੇ ਤੁਸੀਂ ਉਹਨਾਂ ਨੂੰ ਦੱਸੇ ਹੋਣਗੇ ਮਨ ਲਿਆ ਦੇ ਜੀ ਦਾ ਕਾ ਗੱਲੀਆਂ ਬੋਸਾ ਮਸਲੇ ਉਹਨਾਂ ਨੇ ਬਹੁਤ ਹਲਕੀ ਤੇ ਆ ਨੇ ਤੇ ਅਸੀਂ ਜਿੱਦਾਂ ਰਹੇ ਉਹਨਾਂ ਨਾਲ ਚਾਰੀ ਗੱਲਾਂ ਕਰਤਾ ਜੀ ਇਹ ਗੱਲ ਕਰੀਏ ਹੁਣ ਪਹਿਲੀ ਵਾਰ ਵੋਟ ਪਾਈ ਹੈ ਬਾਕੀ ਯੂਥ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਐ ਅੱਜ ਵੀ ਆਪਣੇ ਘਰਾਂ ਦੇ ਵਿੱਚ ਬੈਠੇ ਹੋਏ ਨੇ ਉਹ ਵੋਟ ਪਾਣ ਲਈ ਕੀ ਮੈਸੇਜ ਦੇਣਾ ਚਾਹੁੰਦੇ ਹੋ ਲੋਕਾਂ ਨੂੰ ਕਿਹਾ ਤੁਸੀਂ ਵੋਟ ਪਾਣ ਲਈ ਕਰੇ ਚੱਲ ਕੇ ਆਇਓ ਕਰ ਸਾਰੇ ਜਨ ਅਵਾਰਡ ਪਾਸ ਬਸ ਇਹ ਦੁਬਾਰਾ ਹੈ ਉਹ ਦੇਖਿਆ ਪ੍ਰਿਆ ਨੇ ਦੱਸਿਆ ਪਹਿਲੀ ਵਾਰ ਵੋਟ ਪਾਈ ਹੈ ਕਿੱਦਾਂ ਦਾ ਉਹਨਾਂ ਨੂੰ ਲੱਗਿਆ ਹੈ ਤਾਂ ਉਹਨਾਂ ਨੇ ਮੁਸ਼ਕਲਾਂ ਵੀ ਦੱਸੀਆਂ ਗਲੀ ਦੀਆਂ ਜੋ ਛੋਟੀਆਂ-ਛੋਟੀਆਂ ਮੁਸ਼ਕਲਾਂ ਆ ਗਈਆਂ ਉਹਨਾਂ ਨੇ ਦੱਸੀਆਂ ਉਹ ਜੋ ਹੈ ਜਿਸ ਦੇ ਦੇਖਣਾ ਹੋਏਗਾ ਸ਼ਾਮ 7 ਵਜੇ ਜੋ ਹੈ 4 ਵਜੇ ਤੋਂ ਬਾਅਦ ਕਰਦੇ ਸਿੱਧੇ ਉੱਤੇ ਤਾਂ ਸਜਦਾ ਹੈ ਕੈਮਰਾਮੈਨ ਵਰਿੰਦਰ ਦੇ ਨਾਲ ਸੋਨਮਾ ਹਾਜ ਜਗਬਾਨੀ ਟੀਵੀ ਜਲੰਧਰ ਨਗਰ ਨਿਗਮ ਦੀਆਂ ਸਵੇਰ ਤੋਂ ਚੋਨਾ ਚਲਦੀਆਂ ਪਈਆਂ 7 ਵਜੇ ਤੋਂ ਲੈ ਕੇ ਸ਼ਾਮ 4 ਵਜੇ ਤੱਕ ਹੋਣਗੀਆਂ ਜਿੱਤੇ ਸਵੇਰ ਤੋਂ ਹੀ ਲੋਕ ਠੰਡ ਦੇ ਵਿੱਚ ਵੋਟਾਂ ਪਾ ਰਹੇ ਨੇ ਤੇ ਉੱਥੇ ਹੀ ਪਹਿਲੀ ਵਾਰ ਵੋਟ ਪਾਣ ਲਈ ਪਹੁੰਚੇ ਨੇ ਅੱਪਾ ਗੱਲ ਕਰਦੇ ਆ ਕੀ ਨਾਮ ਹੈ ਤੁਹਾਡਾ ਪ੍ਰੀਆ ਪ੍ਰੀਆ ਕਿੱਦਾਂ ਲੱਗ ਰਿਹਾ ਪਹਿਲੀ ਵਾਰ ਵੋਟ ਪਾਈ ਹੈ ਬਹੁਤ ਅੱਛਾ ਲੱਗਿਆ ਇਹ ਤਾਂ ਵੋਟ ਪਾਣ ਲਈ ਆਇਆ ਸੀ ਉਹ ਤੋਂ ਕੁਝ ਮਨ ਨੂੰ ਹੁੰਦਾ ਸੀ ਕਿੰਨੂੰ ਚੁਣੀਏ ਕਿੰਨੂੰ ਇਹ ਇੱਕ ਕਿਦੋਂ ਕੈਂਡੀਡੇਟ ਤੁਹਾਡੇ ਘਰਾਂ ਦੇ ਵਿੱਚ ਆਏ ਵੋਟ ਮੰਗਣ ਲਈ ਕਿਹੜੇ ਮੁੱਦੇ ਸੀ ਜਿਹੜੇ ਤੁਸੀਂ ਉਹਨਾਂ ਨੂੰ ਦੱਸੇ ਹੋਣਗੇ ਮਨ ਲਿਆ ਦੇ ਜੀ ਦਾ ਕਾ ਗੱਲੀਆਂ ਬਹੁਤ ਮਸਲਾ ਨੇ ਉਹਨਾਂ ਨੇ ਬਹੁਤ ਹਲਕੀ ਤੇ ਆ ਨੇ ਅਸੀਂ ਜਿੱਦਾਂ ਰਹੋ ਨਾ ਚਾਰੀ ਕਿਨਾਰੇ ਜੀ ਇਹ ਗੱਲ ਕਰੀਏ ਹੁਣ ਪਹਿਲੀ ਵਾਰ ਵੋਟ ਪਾਈ ਹੈ ਬਾਕੀ ਯੂਥ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਅੱਜ ਵੀ ਆਪਣੇ ਘਰਾਂ ਦੇ ਵਿੱਚ ਬੈਠੇ ਹੋਏ ਨੇ ਉਹ ਵੋਟ ਪਾਣ ਦੇਣੀਆਂ ਮੈਸੇਜ ਦੇਣਾ ਚਾਹੁੰਦੇ ਹਾਂ ਲੋਕਾਂ ਨੂੰ ਕਿੰਦਾ ਤੁਸੀਂ ਵੋਟ ਪਾਣੀ ਕਰੇ ਚੱਲ ਕੇ ਆਇਓ ਕਰ ਅੰਕਲ ਪਾਈ ਇੱਥੇ ਆ ਕੇ ਸਾਰੇ ਨੂੰ ਵੋਟ ਪਾਣ ਇਹ ਦੇਖਿਆ ਪ੍ਰਿਆ ਨੇ ਦੱਸਿਆ ਪਹਿਲੀ ਵਾਰ ਵੋਟ ਪਾਈ ਹੈ ਕਿੰਦਾ ਦਾ ਉਹਨਾਂ ਨੂੰ ਲੱਗਿਆ ਤਾਂ ਉਹਨਾਂ ਨੇ ਮੁਸ਼ਕਲਾਂ ਵੀ ਦੱਸੀਆਂ ਗਲੀ ਦੀਆਂ ਜੋ ਛੋਟੀਆਂ ਛੋਟੀਆਂ ਮੁਸ਼ਕਲਾਂ ਆ ਗਈਆਂ ਉਹਨਾਂ ਨੇ ਦੱਸੀਆਂ ਉਹ ਜੋ ਹੈ ਜਿਸ ਦੇ ਦੇਖਣਾ ਹੋਏਗਾ ਸ਼ਾਮ 7 ਵਜੇ ਜੋ ਹੈ 4 ਵਜੇ ਤੋਂ ਬਾਅਦ ਕਰਦੇ ਸਿੱਧੇ ਉਤੇ ਤਾਂ ਸੱਚਦਾ ਹੈ ਕੈਮਰਾਮੈਨ ਵਰਿੰਦਰ ਦੇ ਨਾਲ ਸੋਨ ਮਹਾਰਜ ਅਕਬਾਨੀ ਟੀਵੀ ਜਲੰਧਰ